ਕੋਈ ਨਹੀਂ, ਕੋਈ ਨਹੀਂ, ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ, ਇੱਕ ਮਿੰਟ, ਇੱਕ ਮਿੰਟ। ਵੀਡੀਓ ਬਣ ਰਿਹਾ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ 15 ਅਗਸਤ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਸਿੱਖ ਵਿਅਕਤੀ ਦੇ ਵੱਲੋਂ ਈਸਾਈਆਂ ਦੇ ਬੁੱਕ ਸਟਾਲ ਤੇ Bible ਦੇ ਦੂਜੇ ਹਿੱਸੇ ਨਵਾਂ ਨੇਮ ਦੀ ਬੇਅਦਬੀ ਕੀਤੀ ਗਈ। ਇਹ ਵੀਡੀਓ ਜਿਸ ਦੇ ਵਿੱਚ ਪਾਸਟਰ ਆਪਣਾ ਸਟਾਲ ਲਗਾ ਕੇ ਖੜੇ ਹੁੰਦੇ ਨੇ ਤਾਂ ਇੱਕ ਸਿੱਖ ਵਿਅਕਤੀ ਵੱਲੋਂ ਉਹਨਾਂ ਨੂੰ ਨਵਾਂ ਨੇਮ ਵੰਡਣ ਤੋਂ ਰੋਕਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤੁਸੀਂ ਈਸਾਈ ਬਣਾ ਰਹੇ ਹੋ, ਤੇ ਸਿੱਖ ਵਿਅਕਤੀ ਉੱਥੇ ਆਪੇ ਤੋਂ ਬਾਹਰ ਹੋ ਜਾਂਦਾ ਹੈ ਤੇ ਬੁੱਕ ਸਟਾਲ ਤੇ ਪਏ Bible ਦੇ ਦੂਸਰੇ ਹਿੱਸੇ ਯਾਨੀ ਕਿ ਨਵਾਂ ਨੇਮ ਨੂੰ ਥੱਲੇ ਸੁੱਟ ਕੇ ਬੇਅਦਬੀ ਕਰ ਦਿੰਦਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਸ ਵਿਅਕਤੀ ਦੇ ਉੱਪਰ ਈਸਾਈ ਲੋਕ ਕੋਈ ਕਾਰਵਾਈ ਕਰਵਾਉਂਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
Bible ਲਓ।
ਹੈਂ?
ਲੋ, ਲੋ, ਲੋ।
ਕੀ ਹੈ ਤੈਨੂੰ ਕਿਹਾ?
ਆ ਜਾਓ, ਆ ਜਾਓ, ਨਿਊ ਟੈਸਟਾਮੈਂਟ ਵੰਡੋ, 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 ਪਰ ਭਾਈ ਵੰਡੋ ਯਾਰ।
ਜੇ ਤੁਸੀਂ ਕੰਮ ਕਰਨਾ ਨਾ, ਆਪਾਂ ਝੰਡਾ ਲਾਓ।
ਝੰਡਾ ਲਾ ਕੇ ਤੁਸੀਂ ਇਹ ਕੰਮ ਕਰਦੇ।
ਤੁਸੀਂ ਆਜ਼ਾਦੀ ਨਹੀਂ ਮਨਾ ਰਹੇ?
ਆਹਾ, ਆਹਾ, ਭਾਈ ਸਾਹਿਬ ਜੀ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ।
ਤੁਸੀਂ ਆਜ਼ਾਦੀ ਨਹੀਂ ਮਨਾ ਰਹੇ, ਇਹ ਆਪਾਂ ਮਨਾ ਰਹੇ ਹਾਂ।
ਕੋਈ ਨਹੀਂ, ਕੋਈ ਨਹੀਂ, ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ, ਇੱਕ ਮਿੰਟ, ਇੱਕ ਮਿੰਟ। ਵੀਡੀਓ ਬਣ ਰਿਹਾ। ਕੋਈ ਨਹੀਂ, ਕੋਈ ਨਹੀਂ, ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ, ਇੱਕ ਮਿੰਟ, ਇੱਕ ਮਿੰਟ। ਵੀਡੀਓ ਬਣ ਰਿਹਾ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ 15 ਅਗਸਤ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਸਿੱਖ ਵਿਅਕਤੀ ਦੇ ਵੱਲੋਂ ਈਸਾਈਆਂ ਦੇ ਬੁੱਕ ਸਟਾਲ ਤੇ Bible ਦੇ ਦੂਜੇ ਹਿੱਸੇ ਨਵਾਂ ਨੇਮ ਦੀ ਬੇਅਦਬੀ ਕੀਤੀ ਗਈ। ਇਹ ਵੀਡੀਓ ਜਿਸ ਦੇ ਵਿੱਚ ਪਾਸਟਰ ਆਪਣਾ ਸਟਾਲ ਲਗਾ ਕੇ ਖੜੇ ਹੁੰਦੇ ਨੇ ਤਾਂ ਇੱਕ ਸਿੱਖ ਵਿਅਕਤੀ ਵੱਲੋਂ ਉਹਨਾਂ ਨੂੰ ਨਵਾਂ ਨੇਮ ਵੰਡਣ ਤੋਂ ਰੋਕਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤੁਸੀਂ ਈਸਾਈ ਬਣਾ ਰਹੇ ਹੋ, ਤੇ ਸਿੱਖ ਵਿਅਕਤੀ ਉੱਥੇ ਆਪੇ ਤੋਂ ਬਾਹਰ ਹੋ ਜਾਂਦਾ ਹੈ ਤੇ ਬੁੱਕ ਸਟਾਲ ਤੇ ਪਏ Bible ਦੇ ਦੂਸਰੇ ਹਿੱਸੇ ਯਾਨੀ ਕਿ ਨਵਾਂ ਨੇਮ ਨੂੰ ਥੱਲੇ ਸੁੱਟ ਕੇ ਬੇਅਦਬੀ ਕਰ ਦਿੰਦਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਸ ਵਿਅਕਤੀ ਦੇ ਉੱਪਰ ਈਸਾਈ ਲੋਕ ਕੋਈ ਕਾਰਵਾਈ ਕਰਵਾਉਂਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
Bible ਲਓ।
ਹੈਂ?
ਬੋਲੋ।
ਕੀ ਹੈ ਤੈਨੂੰ ਕਿਹਾ?
ਆ ਜਾਓ, ਆ ਜਾਓ, ਨਿਊ ਟੈਸਟਾਮੈਂਟ ਵੰਡੋ, ਵੰਡੋ, ਵੰਡੋ ਪਰ ਭਾਈ, ਵੰਡੋ ਯਾਰ।
ਇਹ ਆਜ਼ਾਦੀ ਦਾ ਕੰਮ ਹੈਗਾ। ਜੇ ਤੁਸੀਂ ਕੰਮ ਕਰਨਾ ਨਾ, ਆਪਾਂ ਝੰਡਾ ਲਾਓ।
ਝੰਡਾ ਲਾ ਕੇ ਤੁਸੀਂ ਇਹ ਕੰਮ ਕਰਦੇ।
ਤੁਸੀਂ ਆਜ਼ਾਦੀ ਨਹੀਂ ਮਨਾ ਰਹੇ?
ਆਹਾ ਆਹਾ, ਭਾਈ ਸਾਹਿਬ ਜੀ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ।
ਤੁਸੀਂ ਆਜ਼ਾਦੀ ਨਹੀਂ ਮਨਾ ਰਹੇ, ਇਹ ਆਪਾਂ ਘਰ ਮਨਾ ਰਹੇ ਹਾਂ। ਨਹੀਂ, ਨਹੀਂ।
ਕੋਈ ਨਹੀਂ, ਕੋਈ ਨਹੀਂ। ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ, ਇੱਕ ਮਿੰਟ, ਇੱਕ ਮਿੰਟ। ਵੰਡੋ, ਵੰਡ ਰਿਹਾ।